ਹੈਲੋ ਜੀ, ਸਤਿ ਸ੍ਰੀ ਅਕਾਲ। ਹੋਰ ਸੁਣਾਓ ਫਰੈਂਡ, ਤੁਹਾਡਾ ਕੀ ਹਾਲ ਹੈ? ਆਸ ਕਰਦੇ ਤੁਸੀਂ ਸਭ ਠੀਕ ਠਾਕ ਵਧੀਆ ਹੋਵੋਗੇ। ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਫਰੈਂਡ, ਅੱਜ ਅਸੀਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਗੋਭੀ ਦੀ ਸਬਜ਼ੀ। ਬਹੁਤ ਹੀ ਵਧੀਆ ਤਰੀਕੇ ਨਾਲ ਅਸੀਂ ਬਣਾਵਾਂਗੇ ਤੇ ਬਹੁਤ ਹੀ ਆਸਾਨ ਤਰੀਕੇ ਨਾਲ। ਤੁਸੀਂ ਮੇਰੀਆਂ ਰੈਸਪੀਆਂ ਦੇਖੋਗੇ, ਬਹੁਤ ਹੀ ਆਸਾਨ ਤਰੀਕੇ ਦੀਆਂ ਹੁੰਦੀਆਂ ਨੇ, ਕੋਈ ਇਹਦੀ ਤਾਕ ਜਾਕ ਨਹੀਂ ਹੁੰਦੀ, ਸਿੰਪਲ ਤੇ ਸੋਬਰ ਜਿਹੇ ਤਰੀਕੇ ਨਾਲ। ਚਲੋ ਸ਼ੁਰੂ ਕਰਦੇ ਤੇ ਫਰੈਂਡ ਅਸੀਂ ਵੀਡੀਓ। ਪਹਿਲਾਂ ਨਾ ਤੇ ਮੈਂ ਕੱਟ ਰਹੀ ਸੀ ਤੇ ਤੁਹਾਨੂੰ ਦਿਖਾ ਰਹੀ ਸੀ, ਉਹਦੇ ਲਈ ਸੌਰੀ। ਇੱਧਰ ਨਾ ਮੈਂ ਗੋਭੀ ਕੱਟ ਕੇ ਤੇ ਉਬਾਲਤੀ ਆ। ਇਹਦੇ ਵਿੱਚ ਮੈਂ ਪਾਤਾ ਸੀ ਥੋੜ੍ਹਾ ਜਿਹਾ ਨਮਕ। ਇਹਨੂੰ ਇੱਕ ਉਬਾਲਾ ਆ ਜਾਏਗਾ, ਓਨਾ ਚਿਰ ਅਸੀਂ ਨਾਲ ਦੀ ਨਾਲ ਸਬਜ਼ੀ ਕੱਟ ਲਵਾਂਗੇ, ਨਾਲ ਨਾਲ ਸਾਡੀ ਗੋਭੀ ਉਬਲ ਜਾਏਗੀ। ਗੋਭੀ ਨੂੰ ਉਬਾਲਣਾ ਫਰੈਂਡ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਇਹਦੇ ਵਿੱਚ ਕਈ ਸਪਰੇਆਂ, ਕਈ ਕਿਸੇ ਵੇਲੇ ਕੁਝ। ਇਹਨੂੰ ਪਹਿਲਾਂ ਧੋ ਲਈਦਾ, ਫਿਰ ਉਬਾਲ ਕੇ ਤੇ ਇਹਨੂੰ ਛਾਣ ਕੇ ਅਸੀਂ ਛੰਨਣੀ 'ਚ ਰੱਖ ਲੈਂਦੇ ਹਾਂ। ਇੱਧਰ ਹੁਣ ਮੈਂ ਲੱਗੀ ਸੀ ਲਸਣ, ਆਲੂ, ਧਨੀਆ, ਟੰਡਲ ਸਭ ਕੱਟਣ। ਤੇ ਇੱਧਰ ਦੇਖ ਸਕਦੇ ਗੋਭੀ ਨੂੰ ਆ ਚੁੱਕਾ ਉਬਾਲਾ ਐਨ ਚੰਗੀ ਤਰ੍ਹਾਂ। ਇਹਨੂੰ ਹੁਣ ਅਸੀਂ ਛਾਣ ਕੇ ਤੇ ਰੱਖ ਲਾਂਗੇ। ਸਾਰਾ ਸਮਾਨ ਮੇਰਾ ਕੱਟਿਆ ਗਿਆ ਸੀ ਤੇ ਇਸ ਤੋਂ ਬਾਅਦ ਮੈਂ ਡਾਇਰੈਕਟ ਹੀ ਸ਼ੁਰੂ ਕਰ ਦਿੱਤਾ ਤੜਕਾ ਲਾਣਾ। ਉਹ ਮੇਰੇ ਕੋਲ ਵੀਡੀਓ ਡਿਲੀਟ ਹੋ ਗਈ, ਸਕਿਪ ਹੋ ਗਈ ਥੋੜ੍ਹੀ ਜਿਹੀ, ਸੌਰੀ। ਇਹਦੇ ਵਿੱਚ ਮੈਂ ਨਾ ਦੱਸ ਦਿੰਦੀ ਹਾਂ ਤੁਹਾਨੂੰ, ਤੇਲ ਪਾਇਆ, ਲਸਣ ਪਾਇਆ, ਅਦਰਕ ਪਾਇਆ, ਪਿਆਜ਼ ਪਾਇਆ ਤੇ ਇਸ ਤੋਂ ਬਾਅਦ ਬੇਸਿਕ ਮਸਾਲੇ ਪਾ ਕੇ ਤੇ ਹੁਣ ਅਸੀਂ ਪਾ ਦਿੱਤੇ ਨੇ ਟੰਡਲ। ਟੰਡਲ ਪਾ ਕੇ ਇਹਨੂੰ ਅਸੀਂ 2 ਮਿੰਟ ਲਈ ਚੰਗੀ ਤਰ੍ਹਾਂ ਭੁੰਨਾਂਗੇ, ਜਾਂ ਤਾਂ ਸਾਡੇ ਟੰਡਲ ਵੀ ਪੱਕ ਜਾਣ। ਉਹ ਦੇਖੋ, ਸਾਡਾ ਮਸਾਲਾ ਤੇਲ ਛੱਡ ਚੁੱਕਾ ਹੈ। ਇਹਦੇ ਵਿੱਚ ਪਾਤਾ ਸੀ ਅਸੀਂ ਆਲੂ। ਆਲੂਆਂ ਨੂੰ ਵੀ ਅਸੀਂ ਚੰਗੀ ਤਰ੍ਹਾਂ ਧੋ ਲਿਆ ਸੀ, ਇਹਨੂੰ ਨਹੀਂ ਬੋਇਲ ਕਰਨਾ। ਟੰਡਲ ਪਕਾਉਣ ਤੋਂ ਬਾਅਦ ਅਸੀਂ ਆਲੂਆਂ ਨੂੰ ਵੀ ਮਸਾਲੇ 'ਚ ਫਰਾਈ ਕਰਨਾ ਹੈ, ਤਾਂ ਜੋ ਗੋਭੀ ਤੇ ਸਾਡੀ ਵੈਸੇ ਵੀ ਉਬਲੀ ਹੋਈ ਹੈ, ਉਹ ਛੇਤੀ ਹੋ ਜਾਣੀ। ਇਹਨਾਂ ਨੂੰ ਅਸੀਂ ਢੱਕ ਦੇਵਾਂਗੇ, ਫਿਰ ਇਹਨਾਂ ਨੂੰ 2 ਮਿੰਟ ਬਾਅਦ ਦੇਖਾਂਗੇ, ਨਾਲ ਦੀ ਨਾਲ ਇਹਨੂੰ ਹਿਲਾਵਾਂਗੇ, ਤਾਂ ਜੋ ਅਸੀਂ ਦੇਖਾਂਗੇ ਕਿ ਆਲੂ ਥੋੜ੍ਹੇ ਜਿਹੇ ਗਲ ਚੁੱਕੇ। ਇਹਨੂੰ ਨਾ ਹਾਫ, ਅੱਧਾ ਕੁ ਕਰਨਾ ਹੈ, ਜ਼ਿਆਦਾ ਨਹੀਂ ਅਸੀਂ ਗਾਲਣੇ, ਕਿਉਂਕਿ ਜਿੰਨੀ ਕੁ ਸਾਡੀ ਗੋਭੀ ਉਬਲੀ ਹੈ ਉਹਦੇ ਹਿਸਾਬ ਨਾਲ ਅਸੀਂ ਆਪਣਾ ਇਹ ਪੈਟਰਨ ਤਿਆਰ ਕਰਨਾ ਹੈ। ਇੱਧਰ ਹੁਣ ਸਾਡਾ ਆਲੂ ਵੀ ਹੋ ਚੁੱਕੇ ਨੇ ਤੇ ਇਹਦੇ ਵਿੱਚ ਪਾ ਦਾਂਗੇ ਅਸੀਂ ਗੋਭੀ। ਆ ਦੇਖ ਸਕਦੇ ਜੀ, ਐਨ ਸਾਡੇ ਆਲੂ ਨੇ, ਤੜਕੇ ਨੇ ਤੇਲ ਪੂਰੀ ਤਰ੍ਹਾਂ ਛੱਡ ਚੁੱਕਿਆ, ਇਹਦਾ ਮਤਲਬ ਕਿ ਉਹ ਵੀ ਭੁੱਜ ਚੁੱਕੇ ਨੇ। ਇਹਦੇ ਵਿੱਚ ਪਾ ਦਾਂਗੇ ਅਸੀਂ ਉਬਲੀ ਹੋਈ ਗੋਭੀ, ਤੇ ਜਿਸ ਨੂੰ ਅਸੀਂ ਸਿਰਫ 5 ਮਿੰਟ ਲਈ ਬਹੁਤ ਹੀ ਘੱਟ ਸੇਕ ਤੇ ਇਹਨੂੰ ਅਸੀਂ ਦਮ ਦਵਾਵਾਂਗੇ, ਨਾਲ ਢੱਕ ਦਾਂਗੇ, ਫਿਰ ਦੇਖ ਲਾਂਗੇ। ਇਹਨੂੰ ਜ਼ਿਆਦਾ ਹਿਲਾਉਣਾ ਨਹੀਂ, ਇਹਨੂੰ ਬੜੇ ਹੀ ਸੌਫਟ ਸੌਫਟ ਤਰੀਕੇ ਨਾਲ ਹਿਲਾ ਕੇ ਦੇਖਾਂਗੇ। ਇਹਦੇ ਨਾਲ ਸਾਡੀ ਆ ਦੇਖ ਸਕਦੇ ਝਟਪਟ ਹੀ ਸਬਜ਼ੀ ਬਣ ਕੇ ਹੋ ਜਾਣੀ ਹੈ ਤਿਆਰ। ਆ ਦੇਖ ਸਕਦੇ ਜੀ, ਬੜਾ ਹੀ ਨਾ ਸੌਫਟ ਸੌਫਟ ਤਰੀਕੇ ਨਾਲ ਅਸੀਂ ਹਿਲਾਵਾਂਗੇ। ਜੇ ਤੁਹਾਨੂੰ ਫਰੈਂਡ ਸਾਡੀਆਂ ਵੀਡੀਓ ਰੈਸਪੀ ਦੀਆਂ ਜਾਂ ਵਧੀਆ ਲੱਗਦੀਆਂ ਨੇ ਤਾਂ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਨਾ ਤੇ ਨਾਲ ਦੀ ਨਾਲ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਸਾਡੀ ਵੀਡੀਓ ਕਿਹੋ ਜਿਹੀ ਲੱਗਦੀ ਹੈ। ਹੁਣ ਇਹਦੇ ਵਿੱਚ ਪਾ ਦਿੱਤਾ ਅਸੀਂ ਧਨੀਆ ਤੇ ਇਹਦੇ ਲਈ ਗੋਭੀ ਸਾਡੀ ਬਣ ਕੇ ਹੋ ਚੁੱਕੀ ਹੈ ਸਵਾਦ, ਜਿੰਨੀ ਦੇਖਣ 'ਚ ਸਵਾਦ ਸੀ।
ਸੌਰੀ, ਜਿੰਨੀ ਦੇਖਣ 'ਚ ਵਧੀਆ ਸੀ, ਉਨੀ ਖਾਣ 'ਚ ਵੀ ਬਹੁਤ ਜ਼ਿਆਦਾ ਸਵਾਦ ਸੀ। ਤੇ ਹੁਣ ਅਸੀਂ ਇਹਨੂੰ ਕਰਾਂਗੇ ਸਰਵ। ਦੇਖ ਸਕਦੇ ਜੀ, ਇੱਕ ਵਾਰ ਤੁਹਾਨੂੰ ਮੈਂ ਨਾ ਦੂਸਰਾ ਓਰੀਜਨਲ ਕਲਰ ਮੈਂ ਦਿਖਾ ਦਾਂ। ਤੇ ਗੋਭੀ ਸਾਡੀ ਬਣ ਕੇ ਪਰਫੈਕਟ ਤਿਆਰ ਹੋ ਚੁੱਕੀ ਹੈ। ਤੇ ਹੁਣ ਮੈਂ ਬਣਾਵਾਂਗੀ ਰੋਟੀ, ਰਾਤ ਦਾ ਟਾਈਮ ਸੀ। ਆ ਦੇਖੋ ਗਾਇਸ, ਸਵੇਰੇ ਸਾਡਾ ਮੁੰਡੇ ਨੂੰ ਚੜ੍ਹਿਆ ਬੁਖਾਰ, ਜਿਹੜਾ ਸਾਨੂੰ ਇੰਨਾ ਜ਼ਿਆਦਾ ਸਤਾਉਣ ਡਿਆ ਹੈ ਨਾ। ਚੱਲ ਗੁਰਭੇਜ, ਫੜ ਇਹਨੂੰ। ਇਹ ਸਾਡੇ ਕੋਲ ਸ਼ਰਤਾਂ ਮਨਾਉਣ ਡਿਆ, ਮੈਨੂੰ ਨਿੰਬੂ ਖਾਣ ਨੂੰ ਦੇਂਗੀ, ਮੈਨੂੰ ਫੋਨ ਵੇਖਣ ਨੂੰ ਦੇਗਾ। ਹੋਰ ਪੈਕਟ ਕਿਹੜਾ?
ਕਿਹੜਾ ਪੈਕਟ ਲੈਣਾ ਈ?
ਪੰਜਾਬੀ ਤੜਕਾ।
ਪੰਜਾਬੀ ਤੜਕਾ ਖਾਣਾ। ਚੱਲ ਦਵਾਈ ਲੈ, ਚੱਲ ਦਵਾਈ ਲੈ ਕੇ ਆ ਮੇਰਾ ਪੁੱਤ।
ਦੋ ਲਿਆਈ ਦਸ ਦਾ।
ਉੱਤੇ ਕੀ ਪਾਉਣਾ?
ਹੈਂ? ਇਹ ਤਾਂ ਕੱਖ ਨਹੀਂ ਪਾਉਣਾ, ਸੁੱਕਾ।
ਨਿੰਬੂ ਨਹੀਂ ਪਾਉਣਾ?
ਨਹੀਂ ਪਾਉਣਾ।
ਨਹੀਂ ਬਣਾਉਣ ਤੇ ਰੋਟੀ ਕਾਹਨਾ ਖਾਣੀ ਮੇਰੇ ਪੁੱਤ ਨੇ?
ਕਰੂਜ਼ ਲੈ ਕੇ ਆਉਣੀ।
ਕੜੀ ਚੌਲ।
ਗੱਡੀ ਕਿਹੜੀ ਲੈਣੀ ਹੈ?
ਕਰੂਜ਼।
ਤੇ ਲੋਅਰ ਮਿਲ,
ਤੇ ਰੋਟੀ ਕਾਹਨਾ ਖਾਣੀ?
ਹੈਂ?
ਲੋਅਰ ਮਿਲ ਨਹੀਂ ਲਾਉਣੀ? ਵੇਲੇ ਨਹੀਂ ਲਾਉਣੀ ਆਪਾਂ
ਦੇਖ ਲਾਂਗੇ।
ਹੈ?
ਅਜੇ ਤਾਂ ਗੱਡੀ ਲਿਆਉਂਦੀ ਸੀ
ਨਹੀਂ, ਮਿਲ ਲੈ ਲਈ ਤੇਰੀ।
ਲੈ, ਇਹ ਬਦਲ ਗਿਆ ਈ, ਇਹਦਾ ਕੋਈ ਪਤਾ ਲੱਗਦਾ ਹੀ ਕੱਲ ਕੁਝ ਹੀ ਅੱਜ। ਚੱਲ ਇਹਨੂੰ ਉਠਾ, ਦਵਾਈ ਲੈ ਕੇ ਆਵੇ ਮੇਰਾ ਪੁੱਤ, ਸੌਣਾ ਹੀ ਹੈ।
ਹੋਰ
ਰਾਤ ਫਿਰ ਮਾਂ ਨੂੰ ਸਤਾਉਂਦਾ ਹੀ, ਲੈ ਕੇ ਜਾ।
ਚਲ ਆ ਤੇ ਰਾਤ ਸਤਾਉਣਾ ਬੜਾ ਤੂੰ।
ਸੱਚੀ ਸਤਾਉਂਦਾ।
ਨਹੀਂ ਸੌਣਾ, ਪੱਕਾ ਨਹੀਂ ਸੌਣਾ।
ਛਿੱਤਰ ਨਾ ਮੇਰੇ ਕੋਲ ਖਾ ਕੇ ਬਹਿ ਜੀ।
ਨਹੀਂ ਜਾਣਾ, ਨਹੀਂ ਜਾਣਾ।
ਆਹ ਕਿਹੜੀ ਗੱਡੀ ਲਾ ਲਾ ਪਿੱਛੇ ਲਾ। ਲੈ ਉਹ ਮਾਂ ਵਿੱਚ ਪਾੜੇ ਪਾਉਣ ਡਈ ਆ। ਸਾਨੂੰ ਲੜਾ ਵੇਖ ਲੰਚ ਕੀ ਜਾਂਦੀ ਆ।
ਅੰਸ਼, ਇਹਦੇ ਨਾਲ ਨਹੀਂ ਪੁੱਤ ਸਿਲਾਈ ਪੈਣਾ।
ਦੱਸੀ।
ਨਹੀਂ ਪੈਣਾ, ਕਹਿ।
ਫਿਰ ਤਲਾਕ ਲੈ ਲਓ ਮੇਰੇ ਤੋਂ।
ਕਹਿ ਨਹੀਂ ਪੈਣਾ, ਕਹਿ ਦੇ।
ਓ
ਅੰਸ਼, ਦੱਸ ਦੇ, ਕਹਿ ਨਹੀਂ ਪੈਣਾ। ਉਹ ਦੱਸ ਦੇ।
ਦੱਸ ਦੇ ਫਿਰ ਮੈਂ ਤਲਾਕ ਦੇ ਪੇਪਰ ਲੈ ਆਵਾਂ।
ਨਾ ਦੱਸ ਦੇ, ਹਾਂ ਕਰ ਲਾ ਤੂੰ। ਇੱਧਰ ਕੰਬਲ ਚ ਮੂੰਹ ਕਰ ਲੈ, ਇਹਨਾਂ ਨਾਲ ਗੱਲ ਕਰ, ਇੱਧਰ ਆ ਜਾ।
ਅੱਗੇ ਮੈਨੂੰ ਇੱਕ ਚੀਜ਼ ਲੱਭਣ ਦੋ।
ਇਹ ਲੈ।
ਬਸ।
ਅੰਸ਼ ਵੇ, ਅੰਸ਼ ਵੇ, ਅੰਸ਼ ਤਾਂ ਕਿਹਦੀ ਅੰਸ਼ ਉਹਦਾ ਅੰਸ਼ ਨਹੀਂ।
ਓਏ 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 ਸੁਰਾ, ਓਏ ਸੁਰਾ, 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 ਓਏ
ਅੰਸ਼ ਕਿੰਨਾ ਖਾਣਾ ਪਿਆ ਸੀ।
ਓਏ ਓਏ ਓਏ। ਹਾਂ ਕੁੜੀ ਆ ਆਰਾਮ ਦਾ ਵੀ।
ਆਹ ਰੀਅਲ ਵੀਡੀਓ ਹੀ, ਓਰੀਜਨਲ ਵੀਡੀਓ ਲੱਭ ਗਈ ਹੈ।
ਵਿਖਾ।
ਇੱਥੇ ਆ ਜਾ ਤੂੰ ਆਪਣੇ ਤੇ।
ਹਾਂ, ਓਰੀਜਨਲ ਵੀਡੀਓ ਲੱਭ ਗਈ ਕਿਤੇ। ਅਵੇ।
ਉਹ ਮੁੰਡਾ ਸੀ।
ਉਹ ਮੁੰਡਾ ਥੋੜਾ, ਉਹ ਮੁੰਡਾ ਸਾਈਡ ਤੇ ਰਹਿਣਾ ਵੇਖੀ।
ਹੂੰ।
ਉਹ
ਉਹ।
ਉਹ ਢੱਕ ਵੀ ਲਿਆ ਉਹਨੇ ਹੱਥ ਲਾ ਕੇ ਪਿੱਛੇ। ਉਹ ਵੇਖ ਲਾ, ਉਹ ਆਪੇ ਆ ਗਏ ਇੱਕ ਜਣਾ ਉੱਥੇ। ਉਹਨੇ ਮੂੰਹ ਵੀ ਉਹਨੇ ਮੂੰਹ ਵੀ ਅਣੂ ਮਾਰ ਲਿਆ ਵਾ।
ਓਏ ਓ ਵੇਖਦੇ ਭਲਾ ਆਉਂਦਾ ਬਾਅਦ ਚ ਵੀ।
ਬਾਅਦ ਚ ਨਹੀਂ ਦੌਰ ਸ਼ੁਰੂ।
ਅੱਛਾ, ਇੰਨਾ ਹੀ।
ਸ਼ੱਕ ਤੇ ਪੂਰਾ ਪੈਂਦਾ ਵਾ।
ਸਟੂਡੀਓ ਚ ਹੀ।
ਕੋਈ ਸਟੂਡੀਓ ਕੋਈ ਉਹ ਦਿਖਣ ਡਿਆ ਨਾ।
ਉੱਥੇ ਬਾਹਰ ਆ ਤੇ ਵੇਖਿਆ ਕਿਸੇ ਨੇ।
ਹੱਥ ਰੱਖ ਲਿਆ, ਫਿਰ ਆਹ ਵੇਲਾ ਬੰਦਾ ਇੱਧਰ ਆ ਗਿਆ। ਤੇ ਉਹਨੇ ਮੂੰਹ ਵੀ ਉਹਨੂੰ ਮਾਰ ਲਿਆ।
ਪੱਗ ਬੰਨ੍ਹਣ ਦਾ ਸਟਾਈਲ ਵੀ ਉਹੋ ਹੀ।